ਵੀ ਆਪਾਂ ਭਾਈ ਸਾਹਿਬ ਦੇ ਹੱਕ ਦੇ ਵਿੱਚ ਹੈਗੇ ਆ ਤੇ ਰਵਾਂਗੇ। ਜਿਹੜਾ ਬੰਦਾ ਸਾਡੀ ਕੌਮ ਦੀ ਗੱਲ ਕਰਦਾ, ਸਾਡੀ ਜਨਰੇਸ਼ਨ ਨੂੰ ਚਿੱਟੇ ਵਰਗੀ ਗੰਦੀ ਬਿਮਾਰੀ ਤੋਂ, ਲਾਹਨਤ ਤੋਂ ਦੂਰ ਕਰਦਾ ਹੈ, ਅਨੰਦਪੁਰ ਘਰ ਵਾਪਸੀ ਦੀਆਂ ਗੱਲਾਂ ਕਰਦਾ, ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕਰਦਾ, ਫਿਰ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਉਂ ਨਹੀਂ ਖਲੋਂਦੇ? ਫਿਰ ਸਾਡੀਆਂ ਲੱਤਾਂ ਭਾਰ ਕਿਉਂ ਨਹੀਂ ਝੱਲਦੀਆਂ? ਫਿਰ ਅਸੀਂ ਭੱਜਦੇ ਕਿਹੜੀ ਗੱਲੋਂ ਆ? ਫਿਰ ਅਸੀਂ ਡਰਦੇ ਕਿਹੜੀ ਗੱਲੋਂ ਆ? ਹੈਂ, ਦੱਸੋ। ਇਹ ਸੂਰਮਿਆਂ ਦਾ ਕੰਮ ਨਹੀਂ ਹੁੰਦਾ ਇਦਾਂ ਦਾ। ਸੂਰਮੇ ਜਿਹੜੀ ਗੱਲ ਕਰਦੇ ਨੇ ਸੋ ਕਰਤੀ। ਹਾਂ, ਇਹ ਕੰਮ ਸੂਰਮਿਆਂ ਦਾ ਨਹੀਂ ਹੁੰਦਾ ਵੀ ਪਹਿਲਾਂ ਹੱਕ ਦੇ ਵਿੱਚ ਰਹਿਣਾ ਆਪਦੇ ਬੰਦਿਆਂ ਦੇ, ਜਦੋਂ ਸਾਡੇ ਬੰਦਿਆਂ ਦੇ ਉੱਤੇ ਭੀੜ ਆਣ ਪਵੇ, ਕੋਈ ਮੁਸੀਬਤ ਆਣ ਪਵੇ, ਹੈਂ, ਮੁੜ ਕੇ ਅਸੀਂ ਡਰਦੇ ਮਾਰੇ ਭੱਜ ਜਾਈਏ, ਡਰਦੇ ਮਾਰੇ ਅਸੀਂ ਆਪਣੇ ਬਿਆਨ ਬਦਲ ਦਈਏ, ਡਰਦੇ ਮਾਰੇ ਅਸੀਂ ਆਪਣੇ ਬਿਆਨ ਬਦਲ ਦਈਏ। ਇਹ ਕੰਮ ਸੂਰਮਿਆਂ ਦੇ ਹੱਕਾਂ ਦੇ ਵਿੱਚ ਨਹੀਂ ਆਇਆ, ਬਿਲਕੁਲ ਨਹੀਂ। ਠੀਕ ਆ ਨਾ? ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਨਾ ਪਹਿਲਾਂ ਹੀ ਵੀ ਜੇ ਸੱਚ ਦੀ ਗੱਲ ਕਰਨੀ ਹੈ, ਧਰਮ ਦੀ ਗੱਲ ਕਰਨੀ ਹੈ ਤੇ ਕੋਲੇ ਰੰਬੀ ਰੱਖਿਆ ਕਰੋ ਵੀ ਖੋਪਰ ਸਾਡਾ ਲੱਥੂਗਾ। ਕਿਉਂ ਲੱਥੂਗਾ? ਕਿਉਂਕਿ ਅਸੀਂ ਸੱਚੀ ਗੱਲ ਕਰਨੀ, ਆਪਣੇ ਧਰਮ ਦੀ ਗੱਲ ਕਰਨੀ, ਸਾਡਾ ਖੋਪਰ ਲੱਥੂਗਾ। ਹਾਂ, ਤੇ ਜੇ ਅਸੀਂ ਚਮਚਾਗਿਰੀ ਕਰਕੇ, ਠੀਕ ਹੈ ਕਿ ਨਹੀਂ, ਉਹਨਾਂ ਦੇ ਗੋਡਿਆਂ ਹੇਠ ਦੀ ਲੰਘਣਾ, ਅਸੀਂ ਥੱਲੋਂ ਦੀ ਥੱਲੇ ਲੈ ਕੇ ਰਹਿਣਾ ਉਹਨਾਂ ਦੇ, ਫਿਰ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਹਾਂ, ਫਿਰ ਤੁਹਾਨੂੰ ਗਨਮੈਨ ਵੀ ਮਿਲਣਗੇ, ਸਿਕਿਉਰਿਟੀ ਗਾਰਡ ਵੀ ਮਿਲਣਗੇ ਤੁਹਾਨੂੰ ਨਾਲ, ਹੈਂ, ਤੁਹਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ ਵੀ ਮਿਲਣਗੀਆਂ ਅੱਗੇ ਅੱਗੇ, ਫਿਰ ਸਾਰਾ ਕੁਝ ਮਿਲੂ ਜੇ ਤੁਸੀਂ ਥੱਲੇ ਲੱਗ ਕੇ ਉਹਨਾਂ ਦੇ ਅੰਦਰ ਰਹਿ ਕੇ ਕੰਮ ਕਰੋਗੇ। ਜੇ ਤੁਸੀਂ ਆਪਣੇ ਹਿੱਕ ਦੇ ਦਮ ਨਾਲ, ਜ਼ੋਰ ਨਾਲ ਤੁਸੀਂ, ਠੀਕ ਹੈ ਨਾ, ਕੰਮ ਕਰਦੇ ਹੋ, ਤੁਸੀਂ ਸੱਚ ਬੋਲਦੇ ਹੋ, ਸੱਚੀ ਗੱਲ ਕਰਦੇ ਹੋ, ਹੈਂ, ਜੁਰਤ ਨਾਲ ਕੰਮ ਕਰਦੇ ਹੋ, ਜਿੱਥੇ ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਉੱਥੇ ਆਣ ਖਲੋਂਦੇ, ਅਸੀਂ ਆਵਾਜ਼ ਉਠਾਉਣੇ ਆ, ਫਿਰ ਤੁਹਾਨੂੰ ਬਹੁਤ ਲੋਕੀ ਮਾੜਾ ਵੀ ਕਹਿਣਗੇ, ਤੁਹਾਨੂੰ ਗਾਲਾਂ ਵੀ ਕੱਢਣਗੇ, ਬੜਾ ਕੁਝ ਕਰਨਗੇ। ਪਰ ਜਿਹੜੇ ਸੂਰਮੇ ਹੁੰਦੇ ਆ ਉਹ ਇਹਨਾਂ ਚੀਜ਼ਾਂ ਦੇ, ਇਹਨਾਂ ਤੋਂ ਨਹੀਂ ਡਰਦੇ ਹੁੰਦੇ। ਹਾਂਜੀ, ਕਿਉਂਕਿ ਬਾਈ ਸੱਚੀ ਗੱਲ ਜਦੋਂ ਕਰਨੀ ਆ ਉਦੋਂ ਝੂਠੇ ਬੰਦੇ ਨੇ ਧਮਕੀ ਦੇਣੀ ਆ, ਉਦੋਂ ਝੂਠੇ ਬੰਦੇ ਨੇ ਧਮਕੀ ਦੇਣੀ ਆ ਵੀ ਤੈਨੂੰ ਮਾਰਾਂਗੇ, ਤੈਨੂੰ ਵੱਢਾਂਗੇ, ਤੈਨੂੰ ਟੱਕਰਾਂਗੇ, ਤੈਨੂੰ ਇਕੱਲੇ ਨੂੰ ਘੇਰਾਂਗੇ, ਤੇਰੇ ਨਾਲ ਐ ਕਰਾਂਗੇ, ਤੇਰੇ ਨਾਲ ਉਹ ਕਰਾਂਗੇ। ਬੜਾ ਕੁਛ ਉਦੋਂ ਹੁੰਦਾ। ਜਦੋਂ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ ਨਾ, ਉਦੋਂ ਜਿਹੜਾ ਕੂੜ ਕਬਾੜ ਆ, ਜਿਹੜਾ ਝੂਠ ਆ, ਇਹ ਬਹੁਤ ਉੱਭਰਦਾ ਚਾਰ ਚੁਫੇਰੇ, ਇਹ ਬੜੀਆਂ ਛਾਲਾਂ ਮਾਰਦਾ ਉਦੋਂ। ਹਾਂ, ਬਹੁਤ ਬਰਖਲਾਫ ਉਦੋਂ ਲੋਕੀ ਹੁੰਦੇ ਆ ਬਾਈ।
ਪਰ ਜੇ ਸੱਚ ਦੇ ਮਾਰਗ ਤੇ ਚੱਲਣ ਲੱਗ ਪਿਓ ਨਾ, ਸਿਹਤ ਚ ਚੱਲੀ ਚੱਲੋ, ਕਿਸੇ ਦੀ ਪਰਵਾਹ ਨਾ ਕਰੋ। ਹਾਥੀ ਆਪਣੀ ਚਾਲ ਚੱਲਦਾ ਹੁੰਦਾ, ਬਥੇਰੇ ਚਾਰ ਚੁਫੇਰੇ ਉੱਚੀਆਂ ਉੱਚੀਆਂ ਕਤੀੜਾਂ ਬੋਲਦੀਆਂ ਹੁੰਦੀਆਂ, ਭੌਂਕਦੀਆਂ ਹੁੰਦੀਆਂ, ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਨਾ ਹੀ ਕਿਤੇ ਹਾਥੀ ਦੀ ਲੱਤ ਫੜੀ ਵੇਖੀ ਹੈ ਕਿਸੇ ਕਤੀੜ ਨੇ? ਆਪੇ ਭੌਂਕ ਭੂੰਕ ਕੇ ਹਟ ਜਾਂਦੀਆਂ।